ਹਾਂਜੀ ਬਾਈ ਮਿੱਤਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੋ ਟਰੈਕਟਰ ਖੜੇ ਆ ਸਾਹਮਣੇ। ਅੱਜ ਆਪਾਂ ਇਹਨਾਂ ਦੀ ਜਾਣਕਾਰੀ ਦਵਾਉਣਾ, ਇਹਨਾਂ ਦੇ ਵਿੱਚ ਕੀ ਅੰਤਰ ਨੇ ਤੇ ਰੇਟ ਦਾ ਕੀ ਫਰਕ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਸਰ?
ਹਾਂਜੀ, ਨਾਮ ਮੱਖਣ ਸਿੰਘ, ਸੁਨਾਮ ਤੋਂ, ਫਾਰਮ ਟਰੈਕ ਏਜੰਸੀ ਵਿੱਚੋਂ, ਤੇਰੀ ਆਟੋ ਟਰੈਕਟਰ ਵਿੱਚੋਂ। ਅੱਜ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਆਏ ਹਾਂ ਤੁਹਾਡੇ ਵਿੱਚ ਫਾਰਮ ਟਰੈਕ 45 ਦੀ। ਫਾਰਮ ਟਰੈਕ 45 ਆ ਗਿਆ 60 ਵਾਲੇ ਇੰਜਨ ਵਿੱਚ, T20 gear box ਦੇ ਵਿੱਚ, 20 ਸਪੀਡਾਂ ਵਿੱਚ। ਜਿਸ ਤਰ੍ਹਾਂ ਫਾਰਮ ਟਰੈਕ 60 ਵਿੱਚ 20 ਸਪੀਡਾਂ ਨੇ T20, ਉਸੇ ਤਰ੍ਹਾਂ 45 ਆ ਗਿਆ ਜੀ। 60 ਵਾਲਾ ਇੰਜਨ ਹੈ ਉਹੀ, 3514 ਸੀਸੀ ਹੈ ਫਾਰਮ ਟਰੈਕ 45 ਦੀ, ਉਨੀ ਹੀ ਸੀਸੀ ਆ ਫਾਰਮ ਟਰੈਕ 60 ਦੀ। ਮੰਨ ਲਓ ਕਿ ਸੇਮ ਇੰਜਨ ਹੈਗਾ ਤੇ ਰੇਟ ਵਿੱਚ ਥੋੜਾ ਜਿਹਾ ਕਾਫੀ ਫਾਇਦਾ ਹੁੰਦਾ। ਰੇਟ ਜੇਕਰ ਟਰੈਕਟਰ ਨਵਾਂ ਲੈਂਦਾ, ਤਕਰੀਬਨ 1 ਲੱਖ ਰੁਪਏ ਦੀ ਅਮਾਉਂਟ ਵਿੱਚ ਤੁਹਾਨੂੰ ਇਹਦਾ ਬੈਨੀਫਿਟ ਮਿਲਦਾ ਹੈ ਨਵਾਂ ਟਰੈਕਟਰ ਲੈਣ ਤੇ। ਫਾਰਮ ਟਰੈਕ 60 ਵਾਲੇ ਹੀ ਸਾਰੇ ਫੀਚਰ ਨੇ, ਉਹੀ ਫਰੰਟ ਟਾਇਰ ਨੇਗੇ 750 ਦੇ, ਉਹੀ ਹਿੱਸਾ ਹੈ, ਉਹੀ ਬੰਪਰ ਹੈ, ਉਹੀ ਲਾਈਟਾਂ ਨੇਗੀਆਂ, ਉਹੀ ਸਾਇਲੈਂਸਰ ਹੈ, ਉਹੀ ਸ਼ੋਅ ਹੈ, ਸਭ ਕੁਝ ਫਾਰਮ ਟਰੈਕ 60 ਵਾਲਾ ਹੀ ਹੈ। 60 ਨਾਲੋਂ ਵੀ ਵੱਧ ਫੁਰਤੀ ਵਿੱਚ ਟਰੈਕਟਰ ਆਇਆ ਜੀ ਇਹ ਸਾਡਾ 45 T20 ਵਿੱਚ, ਪਾਵਰ ਮੈਕਸ ਵਿੱਚ। ਇਸ ਦੇ ਵਿੱਚ ਤਕਰੀਬਨ ਚਾਰ ਮਾਡਲ ਆ ਰਹੇ ਨੇਗੇ, ਉਹ ਛੋਟੇ ਮਾਡਲ ਨੇ, ਇਹ ਟੌਪ ਮਾਡਲ ਹੈ 45 ਜਿਹੜਾ ਪਾਵਰ ਮੈਕਸ ਦੇ ਵਿੱਚ T20 20 ਸਪੀਡਾਂ ਵਾਲਾ। 14 ਦੇ ਟਾਇਰਾਂ 'ਚ ਟਰੈਕਟਰ ਆ ਰਿਹਾ ਜੀ ਮਿੱਤਰੋ, 14 ਨਾਲ 28 ਦੇ ਟਾਇਰਾਂ 'ਚ ਟਰੈਕਟਰ ਆ ਰਿਹਾ ਹੈਗਾ। ਹਿੱਸੇ ਦੀ ਗੱਲ ਕਰਦੇ ਹਾਂ ਆਪਾਂ, ਉਹੀ 60 ਵਾਲਾ ਹਿੱਸਾ ਹੈਗਾ, ਈਪੀਆਈ ਹਿੱਸਾ। ਜਿਸ ਤਰ੍ਹਾਂ 60 ਵਿੱਚ ਹਿੱਸਾ ਆ ਰਿਹਾ ਹੈਗਾ ਈਪੀਆਈ, ਉਸੇ ਤਰ੍ਹਾਂ ਇਹ ਫਾਰਮ ਟਰੈਕ 45 ਵਿੱਚ ਵੀ ਈਪੀਆਈ ਹਿੱਸੇ ਵਿੱਚ ਆ ਰਿਹਾ, 5 ਸਾਲ ਦੀ ਵਾਰੰਟੀ। ਲੁੱਕ ਸੇਮ ਹੈਗੀ ਫਾਰਮ ਟਰੈਕ 60 ਵਾਲੀ 45 ਦੇ ਵਿੱਚ, ਬਲਕਿ 45 ਟਰੈਕਟਰ 60 ਨਾਲੋਂ ਜ਼ਿਆਦਾ ਫੁਰਤੀਲਾ ਟਰੈਕਟਰ ਹੈਗਾ, ਕਿਉਂਕਿ 14 ਟਾਇਰਾਂ ਵਿੱਚ ਟਰੈਕਟਰ ਫੁਰਤੀਲਾ ਹੁੰਦਾ ਹਮੇਸ਼ਾ ਹੀ। ਖਰਚੇ ਵਜੋਂ ਇਹ ਤਕਰੀਬਨ 60 ਨਾਲੋਂ ਵੀ ਫਾਰਮ ਟਰੈਕ ਦਾ ਇਹ 45 ਦਾ ਖਰਚਾ ਘੱਟ ਹੈਗਾ, ਤਕਰੀਬਨ 2 ਕੁ ਲੀਟਰ ਹੈ 1 ਏਕੜ ਦੇ ਵਿੱਚ ਡੀਜ਼ਲ ਦਾ ਵਹਾਈ ਵਿੱਚ। ਲਿਫਟ ਕੰਪੈਸਿਟੀ ਤਕਰੀਬਨ ਇਹਦੀ 22 ਕੁਇੰਟਲ ਦੀ ਹੈ, ਉਹਦੇ ਵਿੱਚ 25 ਕੁਇੰਟਲ ਦੀ ਹੈਗੀ। ਕੁਝ ਫਰਕ ਹੈਗੇ ਨੇ, ਜਿਸ ਤਰ੍ਹਾਂ ਉਹ 16 ਦੇ ਟਾਇਰਾਂ 'ਚ ਹੈ, ਇਹ 14 ਦੇ ਟਾਇਰਾਂ 'ਚ ਹੈ ਟਰੈਕਟਰ। ਇੱਕ ਇਹਦੇ ਵਿੱਚ ਲਿਫਟ ਕੰਪੈਸਿਟੀ ਘੱਟ ਹੈ ਫਾਰਮ ਟਰੈਕ 60 ਨਾਲੋਂ। ਔਰ ਇਹ ਪ੍ਰੀ ਕਲੀਨਰ ਹੈ, ਏਅਰ ਕਲੀਨਰ ਵਿੱਚ ਸੁੱਕਾ ਹੁੰਦਾ ਹੈਗਾ, ਤੇਲ ਵਾਲਾ ਸੌਰੀ। ਜਿਸ ਤਰ੍ਹਾਂ ਉਹਦੀ ਸ਼ੋ ਪਲੇਨ ਹੁੰਦੀ ਹੈਗੀ, ਇਹਦੇ ਵਿੱਚ ਏਅਰ ਕਲੀਨਰ ਬਾਹਰ ਦਿਖੂਗਾ ਤੁਹਾਨੂੰ। ਬਹੁਤ ਲੋਕਾਂ ਦੀ ਡਿਮਾਂਡ ਹੁੰਦੀ ਹੈ ਕਿ ਅਸੀਂ ਇਸ ਤਰ੍ਹਾਂ ਪੁਰਾਣੀ ਸ਼ੋਅ ਦੇ ਵਿੱਚ ਟਰੈਕਟਰ ਲੈਣਾ ਹੈ, ਪੁਰਾਣੀ ਦਿੱਖ ਲੈਣੀ ਹੈਗੀ, ਉਹਨਾਂ ਵਾਸਤੇ ਸਭ ਤੋਂ ਵਧੀਆ ਮੌਕਾ ਹੈਗਾ।
ਪ੍ਰਾਈਸ ਵੀ ਘੱਟ ਆ, ਲੱਖ ਰੁਪਈਆ, ਔਰ ਡੀਜ਼ਲ ਖਰਚਾ ਵੀ ਘੱਟ ਹੈ ਟਰੈਕਟਰ ਦਾ। ਇੰਜਨ ਸੇਮ ਹੈਗਾ, ਇੰਜਨ ਸੇਮ ਹੈਗਾ। 3514 ਸੀਸੀ 60 ਦੀ ਹੈ, ਉਹੀ 3514 ਸੀਸੀ 45 ਵਿੱਚ ਹੈਗੀ। ਖਰਚਾ ਘੱਟ ਹੈਗਾ, ਰੇਟ ਵਿੱਚ ਤੁਹਾਡਾ ਫਾਇਦਾ ਹੁੰਦਾ ਹੈਗਾ। ਟਾਇਰ 14 ਦੇ 928 ਦੇ ਟਾਇਰਾਂ ਵਿੱਚ ਹੈਗਾ। T20 gear box ਲੱਗਾ ਹੋਇਆ ਇਹਦੇ ਵਿੱਚ, ਝੋਟਾ ਗੇਅਰ। ਸਭ ਤੋਂ ਵੱਧ ਲੋਕਾਂ ਦੀ ਡਿਮਾਂਡ ਆ ਰਹੀ ਕਿ ਝੋਟੇ ਗੇਅਰ ਵਾਲਾ ਟਰੈਕਟਰ ਲੈਣਾ, ਕਿ ਸਾਨੂੰ ਕਹਿੰਦੇ ਝੋਟੇ ਗੇਅਰ ਵਾਲਾ। ਹਾਂ ਜੀ, ਇਹ ਟਰੈਕਟਰ T20 45 ਝੋਟੇ ਗੇਅਰ ਵਾਲਾ ਟਰੈਕਟਰ ਹੈ ਜੀ। ਵਧੀਆ ਪਰਫਾਰਮੈਂਸ ਹੈ। ਜੇ ਕੋਈ ਬੰਦਾ ਟਰੈਕਟਰ 2 ਸਪੀਡ ਲੈਣਾ ਚਾਹੁੰਦਾ ਹੈਗਾ ਅੱਜ, ਉਹਨੂੰ ਇਹ ਟਰੈਕਟਰ ਲੈਣ ਤੇ ਬੈਨੀਫਿਟ ਹੈ ਕਿ ਟਰੈਕਟਰ ਇਹ ਸੁਪਰ ਸੀਡਰ ਦੇ ਟਰੈਕਟਰ ਚਲਾਊਗਾ। ਸਪੀਡਾਂ ਬਹੁਤ ਵਧੀਆ ਨੇਗੀਆਂ। 7 ਫੁੱਟਾ ਸੁਪਰ ਸੀਡਰ ਬਹੁਤ ਵਧੀਆ ਖਿੱਚਦਾ ਹੈਗਾ। 60 ਜਿਹੜਾ ਉਹ 8 ਫੁੱਟ ਦਾ ਸੁਪਰ ਸੀਡਰ ਖਿੱਚਦਾ ਹੈਗਾ, 60 55 9 ਫੁੱਟ ਦਾ ਸੁਪਰ ਸੀਡਰ ਖਿੱਚਦਾ ਵਧੀਆ। ਬਹੁਤ ਲੋਕਾਂ ਦੀ ਪੁੱਛਦੇ ਨੇ ਵੀਡੀਓ ਵਿੱਚ ਕਿ ਇਹ ਬਾਜੀ ਸੁਨਾਮ ਕਿੱਥੇ ਹੈ? ਸੁਨਾਮ ਸਾਡਾ ਇਹ ਸ਼ਹੀਦ ਊਧਮ ਸਿੰਘ ਦਾ ਸ਼ਹਿਰ ਸੁਨਾਮ। ਆਪਣੀ ਏਜੰਸੀ ਸੁਨਾਮ ਊਧਮ ਸਿੰਘ ਦੇ ਬੁੱਤ ਦੇ ਨੇੜੇ ਨਜ਼ਦੀਕ ਹੈ ਜੀ, ਬਿਲਕੁਲ ਚੌਂਕ ਆ ਜਾਂਦਾ, ਸ਼ਹੀਦ ਊਧਮ ਸਿੰਘ ਦਾ ਬੁੱਤ ਲੱਗਾ ਹੈ, ਉੱਥੇ ਆਪਣੀ ਸੁਨਾਮ ਫਾਰਮ ਟਰੈਕ ਏਜੰਸੀ ਹੈ। ਨਵੇਂ ਟਰੈਕਟਰ, ਪੁਰਾਣੇ ਟਰੈਕਟਰ ਤੁਸੀਂ ਦੇਖਣੇ ਹੁੰਦੇ ਨੇ ਤਾਂ ਸਾਰੇ ਮਾਡਲ ਅਵੇਲੇਬਲ ਹੁੰਦੇ ਨੇਗੇ। ਜਿਸ ਤਰ੍ਹਾਂ ਦੇ ਵਿੱਚ ਵੀ ਸਾਰੇ ਹੀ 60 ਵਾਲੇ ਫੀਚਰ ਨੇਗੇ।